ਜਲਾਲਾਬਾਦ ਦੇ ਸ਼੍ਰੀ ਮੁਖਸਰ ਸਾਹਿਬ ਰੋਡ ਤੇ ਨਿੱਜੀ ਹਸਪਤਾਲ ਦੇ ਵਿੱਚ ਬੀਜਪੀ ਆਗੂ ਅਤੇ ਉਸਦੇ ਪਰਿਵਾਰ ਤੇ ਹਮਲਾ ਕਰਨ ਦੇ આરોਪਾਂ ਹੇਠ ਪੁਲਿਸ ਦੇ ਵੱਲੋਂ ਚਾਰ ਦੋਸ਼ੀਆਂ ਨੂੰ ਕੀਤਾ ਗਿਆ ਕਾਬੂ ਦੱਸ ਦਈਏ ਕਿ ਬੀਤੇ ਕੱਲ ਜਲਾਲਾਬਾਦ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਬੀਜਪੀ ਆਗੂ ਹਰਪ੍ਰਜਨ ਸਿੰਘ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ ਸੀ ਇਸ ਤੋਂ ਬਾਅਦ ਹਸਪਤਾਲ ਮੈਨੇਜਮੈਂਟ ਦੇ ਵੱਲੋਂ ਇੱਕ ਲੈਬ ਟੈਕਨੀਸ਼ੀਅਨ ਨੂੰ ਨੌਕਰੀ ਤੋਂ ਫਾਰਕ ਕਰ ਦਿੱਤਾ ਗਿਆ ਸੀ ਅਤੇ ਉਪਰ ਲੈਬ ਟੈਕਨੀਸ਼ੀਅਨ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਹਰਪ੍ਰਜਨ ਸਿੰਘ ਅਤੇ ਉਸਦੇ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਸੀ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਜੀ ਸਰ ਸਭ ਦਿਲਾਲਾਬਾਦ ਦੀ ਘਟਨਾ ਨੂੰ ਲੈ ਕੇ ਉਸ ਦਾ ਕਿਸ ਤਰ੍ਹਾਂ ਦਾ ਐਕਸ਼ਨ ਹੋਇਆ ਜੀ ਹੁਣ ਤੱਕ ਤਕੋ ਕਾਲੇ ਕੇ ਬੜਾ ਇੱਕ ਇੰਪੋਰਟੈਂਟ ਸਟਰੀਟ ਹੋਇਆ ਸੀਗਾ ਅ ਸ਼ੁਰੂਲੇ ਫੋਟੋਸ ਆਪ ਇੱਕ ਪਰਫੈਕਟ ਨਾਂ ਦੀ ਵੈਕੀ ਆਪਣੀ ਬੇਟੀ ਦਾ ਆਪਰੇਸ਼ਨ ਹੋ ਰਿਹਾ ਸੀ ਜਿੱਦ ਕੇ ਕਿ ਉਸਦੀ ਨਾਲ ਵੀ ਇੱਕ ਕਨਟਰਡਿਕਸ਼ਨ ਹੋ ਗਈ ਹੈ ਹਸਪੀਟਲ ਸਟਾਫ ਦਾ ਉਹ ਤੇ ਉਹਦੇ ਫਿਰ ਹਸਪੀਟਲ ਦੇ ਸਟਾਫ ਦੇ ਮੈਂਬਰ ਨੇ ਵਾਦਵੇ ਚੋ ਆਪਣੀ ਕੋਈ ਆਂ ਯਾਪਸ ਨੂੰ ਠੀਕ ਕਰਕੇ ਕਿ ਸਰਪੰਨ ਸਿੰਘ ਜੀ ਦਾ ਮੇਰੇ ਪਰਿਵਾਰ ਤੇ ਟਾਈ ਕਰਦਾ ਸੀਗਾ ਜਿਵੇਂ ਕਿ ਅਸੀਂ ਤੁਹਾਨੂੰ ਕਾਰਵਾਈ ਕਰਦੇ ਹੋਏ ਅੰਡਰ ਸੈਕਸ਼ਨ 190 233 11 8 25 ਅੰਡਰ ਰੈਲੇਵੈਂਟ ਸੈਕਸ਼ਨਸ ਆਫ ਭਾਰਤੀ ਨਾਇ ਸੈਕਟਾ ਉਹ ਚੋਸੀ ਪਰਚਾ ਦਰਜ ਕਰਕੇ ਤੇ ਅੰਡਰ ਦਾ ਸੁਪਰਿਜ਼ਨ ਆਫ ਡੀਐਸਪੀ ਹਰਲਾਦਾਬਾਦ ਕਿਰਿਆ ਸ਼ੁਰੂ ਹੋ ਗਈ ਤੇ ਐਸਐਚਓਸੀ ਕਿਹਰਾਦਾਬਾਦ ਇਨਸਟਰਕਟਰ ਰੇਸਿੰਗ ਦੇ ਥਰੂ ਕਾਰਵਾਈ ਕਰਦੇ ਹੋਏ ਉਹਦੇ ਚ ਜਿਹੜੇ 4 ਮਹੀਨੇ ਕੀ ਬਸੀ ਉਹ ਫੜ ਲਏ ਇਹਦੇ ਤੇ ਅਸੀਂ 12 ਮਹੀਨੇ ਨਾਮਜ਼ਦ ਕੀਤੇ ਹੈ ਹੁਣ ਤੱਕ ਉਹਨਾਂ ਲੋਕ ਕੀ ਉਸ ਜਿਹੜਾ ਮੀਨ ਉਹ ਕਿਉਂ ਸੀਗਾ ਜਿਹਦੇ ਨਾਲ ਮੀਨ ਕਨਫਰੰਟੇਸ਼ਨ ਹੋਈ ਸੀ ਉਸ ਕੋ ਸਾਰੇ ਉਹਨਾਂ కృਤਜ ਹੈਗਾ ਬਦਲ ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਸਰ ਕਾਰਨ ਨਹੀਂ ਬਣਿਆ ਜੀ ਇਹਦਾ ਕਿ ਅਚਾਨਕ ਜਿਹੜਾ ਇਸ ਤਰ੍ਹਾਂ ਦਾ ਹਮਲਾ ਕਰਨਾ ਪਿਆ ਦੇਖੋ ਜਿਹੜੀ ਕੰਪਲੇਨੈਂਟ ਪਾਰਟੀ ਹਰਪਰਨ ਸਿੰਘ ਇਹਨਾਂ ਦੀ ਵਾਈਡਰ ਡਾਟਰ ਸੀ ਬਾਰਾ ਸੌ ਦੇ ਉਹਦੇ ਆਪਰੇਸ਼ਨ ਵਾਸਤੇ ਇਹ ਗਏ ਸੀ ਜਸਟ ਟੂ ਲੁੱਕ ਆਫਟਰ ਹਰ ਇਹ ਆਪਰੇਸ਼ਨ ਸੀਟ ਤੋਂ ਜਾਣਾ ਚਾਹੁੰਦੇ ਸਨ ਤੇ ਉਹਦੇ ਵਿੱਚ ਜਿਹੜੇ ਹੈਗੇ ਐ ਦੇ ਅਕਿਊਜ਼ ਹੈਗੇ ਆ ਮਦਨ ਸਿੰਘ ਹੋਣੀ ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਤੇ ਉਸਤੇ ਕਾਰਵਾਈ ਕਰਦੇ ਹੋਏ ਜਦੋਂ ਹਸਪੀਟਲ ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰਜੈਸਨ ਇਹ ਸ਼ਾਮ ਨੂੰ 7 ਵਜੇ ਆਪਣੇ ਗੈਂਗਨਾਰ ਗਰੁੱਪ ਨਾਲ ਇਕੱਠੇ ਹੋ ਕੇ ਦਸੰਦਿਆਂ ਨਾਲ ਇਕੱਠੇ ਹੋ ਕੇ ਤੇ ਉਦੋਂ ਤੇ ਉਹਨਾਂ ਨੇ ਜਨਲਵਾ ਹੁਲਾ ਕੀਤਾ ਸਰ ਇਸ ਤੋਂ ਪਹਿਲਾਂ ਵੀ ਕੋਈ ਜਿਹੜੇ ਰੋਕੇ ਪਕੜੇ ਗਏ ਨੇ ਜਾਂ ਨਾਲ ਜੁੜੇ ਨੇ ਕੋਈ ਪਹਿਲੇ ਕਿਸੇ ਹਮਲਾ ਕੀਤਾ ਹੋਇਆ ਤੋ ਇਹ ਇਸ ਤਰ੍ਹਾਂ ਕਰ ਰਹੇ ਜਿੱਦਾਂ ਉਹ ਸਟਫ ਆਫ ਇਨਵੈਸਟੀਗੇਸ਼ਨ ਆ ਰਿਹਾ ਇਨਵੈਸਟੀਗੇਟ ਕਰ ਰਹੇ ਹੁਣ ਅਸੀਂ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਨਾਲ ਰਿਮਾਂਡ ਲੈ ਕੇ ਕੀ ਵੀ ਦੱਸ ਸਕਦੇ ਸਰ ਕੋ ਇਹ ਗਵਰਨਮੈਂਟ ਅਮਪਲੋਈ ਹੈ ਜਾਂ ਪ੍ਰਾਈਵੇਟ ਠੇਕੇਦਾਰਾਂ ਦੇ ਲੱਗੇ ਹੋਏ ਸੀ ਇਹ ਮੈਂ ਇਹ ਪ੍ਰਾਈਵੇਟ ਅਮਪਲੋਈ ਸੀਗਾ ਕੰਟਰੈਕਚੁਅਲ ਬੇਸਿਸ ਤੇ ਪ੍ਰਾਈਵੇਟ ਅਮਪਲੋਈ ਸੀ ਇਹ ਲੋਕ ਕਿੱਥੋਂ ਦੇ ਸੀਗੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਹੈ ਕੋਈ ਆਇਡੈਂਟੀਫਾਈ ਹੋਏ ਨੇ ਜੀ ਬਿਲਕੁਲ ਜੀ ਆਇਡੈਂਟੀਫਾਈ ਹੋ ਗਏ ਜੀ ਅਸੀਂ ਹੁਣ ਤੱਕ 12 ਬੰਦੇ ਆਇਡੈਂਟੀਫਾਈ ਕੀਤੇ ਆ ਤੇ ਲੋਕਲ ਜਲਾਲਾਬਾਦ ਇਰੀ ਦੇ ਹੀ ਹੈ ਬੋਸਟਲੀ ਸੋ ਦੋ ਜਲੰਧਰ ਬਾਦੀ ਸਿਟੀ ਜਲੰਧਰ ਬਾਦੀ ਦੇ ਪਖਵਾਰ ਪਿੰਡਾਂ ਦੇ ਪਰ ਹੈ ਸਾਈ ਲੋਕਲ ਜਲੰਧਰ ਬਾਦੀ ਚੇਤਾਵਨੀ ਕਿਸ ਤਰ੍ਹਾਂ ਦੀ ਰਹੇਗੀ ਪੁੱਛਦੀ ਹੁਣ ਇਸ ਤਰ੍ਹਾਂ ਦੇ ਤਤਵ ਦੇ ਦੇਖੋ ਵੀ ਅਸੀਂ ਤਾਂ ਬੜੇ ਸਟ੍ਰਿਕਟ ਰਹਾਂਗੇ ਕਿ ਅਸੀਂ ਤਾਂ ਲੜ ਵੀ ਜਿਹੜੀ ਹੁਣ ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਤਾਂ ਤੁਰੰਤ ਕਾਰਵਾਈ ਕਰਤੀ ਡੀਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਇਨਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਨਾਲ ਦੀ ਨਾਲ ਹੀ ਜਿਹੜੇ ਮੇਨ ਰਿਪੋਰਟ ਸੀਗੇ ਉਹਨਾਂ ਨੂੰ ਅਸੀਂ ਦੋਚ ਲਿਆ ਇਸ ਅਸੀਂ ਬਿਲਕੁਲ ਵਚਨਬੱਧ ਆ ਕਿ ਅੱਧੇ ਕੋਈ ਬਦਵਾਸ਼ੀ ਅਸੀਂ ਟੋਲਰੈਂਟ ਨਹੀਂ ਕਰਾਂਗੇ ਠੀਕ ਹੈ ਇਹ ਅੱਗੇ ਵੀ ਬਾਕੀਆਂ ਨੂੰ ਵੀ ਮੈਸੇਜ ਹੈ ਅਸੀਂ ਤੁਰੰਤ ਕਾਰਵਾਈ ਕਰਕੇ ਜਿਹੜੇ ਵੀ ਸਖਤ ਸਖਤ ਜਿਹੜੇ ਧਾਰਾਵਾਂ ਹੈਗੀਆਂ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ